ਦੇਖ ਸਕਦੇ ਹੋ ਬਾਈ ਜੀ, ਬਰੀਕ ਸਿੰਗੀ ਦੀ ਹੈਗੀ, ਜੈਡ ਬਲੈਕ ਹੈਗੀ, ਨੱਕ ਨਕੋੜਾ ਚੈੱਕ ਕਰੋ ਬਾਈ ਜੀ। ਤੇ ਰਾਜੀ ਆ ਬੱਕਰੀ ਹਨਾ, ਵਧੀਆ ਜੀ।
ਹਾਂ ਜੀ,
ਪਤਲੀ ਚਮੜੀ ਦੀ ਬੱਕਰੀ ਆ ਗਈ, ਦੇਖ ਸਕਦੇ ਹੋ ਬਾਈ, ਬਾਲ ਜਮੀ ਨਹੀਂ ਹੈਗੇ, ਜ਼ੀਰੋ ਹੀ ਆ ਜਮਾ। ਚੈੱਕ ਕਰੋ ਬਾਈ ਜੀ। ਇਹ ਇਕੱਠੀਆਂ ਦੇ ਦੋਗੇ ਸਾਰੀਆਂ ਜੇ ਕਿੰਨੇ ਇਕੱਠੀਆਂ ਲੈਣੀਆਂ ਨੇ?
ਹਜੇ ਥੋੜੀ ਜਿਵੇਂ ਵੀ ਅਗਲੇ ਦਾ ਜੀ ਕਰਦਾ, ਚਾਰ ਲੈ ਜਾਓ, ਕੋਈ ਪੰਜ ਲੈ ਜਾਓ, ਇਕੱਠੀਆਂ ਲਿਜਾਣੀਆਂ ਨੇ।
ਹਾਂਜੀ
ਬੱਚੇ ਹੈਗੇ ਨੇ ਜਿਹਨੇ ਬੱਚਿਆਂ ਤੇ ਕੰਮ ਕਰਨਾ,
ਹਾਂਜੀ। ਲੈ ਵੀ ਦੇਖ ਸਕਦੇ ਹੋ ਮਿੱਤਰੋ, ਦੋ ਬੱਚਿਆਂ ਵਾਲੀ ਬੱਕਰੀ ਹੈਗੀ। ਇਹ ਵੇਚੋਗੇ ਜੀ?
ਵੇਚ ਦਾਂਗੇ।
ਇਹ ਵੀ ਵੇਚ ਦੇਣਗੇ ਬਾਈ। ਦੇਖ ਸਕਦੇ ਦੋ ਬੱਚਿਆਂ ਵਾਲੀ ਬੱਕਰੀ ਹੈ ਬਾਈ। ਲੈ ਵੀ ਚੌ
ਸਾਰੀਆਂ ਚੌਕੀਆਂ ਨੇ, ਇਹ ਤਾਂ ਨਵਾਂ ਮਾਲ ਆ ਸਾਰਾ, ਜਿਹੜਾ ਪਹਿਲਾਂ ਪੁਰਾਣਾ ਸੀ ਉਹ ਨਿਕਲ ਗਿਆ।
ਨਮ ਠੀਕ ਹੈ ਜੀ। ਲੈ ਹਾਂ ਜੀ, ਹਾਂਜੀ, ਹਾਂ।
ਤੁਸੀਂ ਕੰਨ ਦੇਖ ਲਓ, ਚਮਕ ਦੇਖ ਲਓ, ਸਿੰਗ ਦੇਖ ਲਓ, ਕਿਸੇ ਪਾਸਿਓਂ ਕੋਈ ਕਮੀ ਨਹੀਂ ਹੈਗੀ। ਔਰ ਬੰਦੇ ਦੇ ਮਗਰ ਮਗਰ ਫਿਰਦਾ ਹੈ।
ਲਓ ਜੀ ਬਾਈ ਜੀ, ਅੱਜ ਫੇਰ ਆਪਾਂ ਪਹੁੰਚੇ ਹੋਵਾਂਗੇ ਬੀਟਲ ਗੋਟ ਫਾਰਮ ਪਟਿਆਲਾ ਦੇ ਵਿੱਚ ਜੀ। ਪਿਛਲੇ ਵਾਰ ਵੀ ਆਪਾਂ ਬਾਈ ਜੀ ਵੀਡੀਓ ਕਰਕੇ ਗਏ ਸੀ ਇੱਥੇ, ਤੇ ਵੀਰਾਂ ਦੇ ਨਾ ਕਮੈਂਟ ਆਏ ਸੀ ਵੀ ਬਾਈ ਜੀ ਸਾਨੂੰ ਕੱਲੀ ਕੱਲੀ ਬੱਕਰੀ ਦਿਖਾਓ। ਤੇ ਬਾਈ ਜੀ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਕੱਲੀ ਕੱਲੀ ਬੱਕਰੀ ਵੀ ਫਾਰਮ ਦੇ ਦੇ ਵਿੱਚ ਬੱਕਰੀ ਰੱਖੀ ਕਿਵੇਂ ਹੋਈ ਹੈਗੀ, ਕੀ ਕੀ ਅੰਕਲ ਜੀ ਨੂੰ ਖਵਾ ਰਹੇ ਨੇ, ਤੇ ਕੁਆਲਿਟੀ ਦਿਖਾਵਾਂਗੇ ਬਾਈ ਤੁਹਾਨੂੰ। ਤੇ ਜੇ ਕਿਸੇ ਵੀ ਮੇਰੇ ਵੀਰ ਨੇ ਚੋਂ ਕੋਈ ਬੱਕਰੀ ਖਰੀਦਣੀ ਹੋਊਗੀ ਤਾਂ ਤੁਸੀਂ ਬਾਈ ਜੀ ਖਰੀਦ ਵੀ ਸਕਦੇ ਹੋ। ਬਾਕੀ ਸਾਰੀ ਗੱਲਬਾਤ ਆਪਾਂ ਅੰਕਲ ਜੀ ਨਾਲ ਕਰਦੇ ਹਾਂ। ਅੰਕਲ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਅੰਕਲ ਜੀ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ, ਵਧੀਆ।
ਹੋਰ ਜੀ ਠੀਕ ਠਾਕ ਹੋ ਜੀ?
ਹਾਂਜੀ,
ਠੀਕ ਹੈ ਜੀ। ਪਿਛਲੇ ਵਾਰ ਕਿਵੇਂ ਰਿਹਾ ਜੀ ਰਿਸਪੌਂਸ ਫਿਰ ਜੀ ਵੀਡੀਓ ਦਾ ਜੀ?
ਵਧੀਆ ਰਿਹਾ ਜੀ, ਬਹੁਤ ਵਧੀਆ, ਮਾਲ ਵੀ ਵਿਕੀ ਜਾਂਦਾ।
ਹਾਂਜੀ ਠੀਕ ਹੈ ਜੀ।
ਹਾਂ,
ਕਿੰਨੀਆਂ ਬੱਕਰੀਆਂ ਹੋ ਗਈਆਂ ਆਪਣੇ ਕੋਲ ਅੱਜ ਜੀ ਟੋਟਲੀ?
ਕੁਛ ਪਹਿਲਾਂ ਜਿਹੜੀ ਵੀਡੀਓ ਤੀ ਉਹ ਵਿਕ ਗਈਆਂ ਤੀਆਂ, ਹੁਣ ਸਾਡੇ ਲਵੇ ਨਵੀਆਂ ਆਹ ਜਿਹੜੀਆਂ ਸਤਾਰਾਂ ਅਠਾਰਾਂ ਨੇ ਸੂਣ ਵਾਲੀਆਂ ਨੇ।
ਅੱਛਾ ਜੀ, ਸਤਾਰਾਂ ਅਠਾਰਾਂ ਜੀ। ਠੀਕ
ਸਤਾਰਾਂ ਅਠਾਰਾਂ ਚੋਂ ਬਾਰਾਂ ਤੇਰਾਂ ਸੂਣ ਵਾਲੀਆਂ ਨੇ, ਜੇ ਕਿਸੇ ਨੇ ਲੈਣੀਆਂ ਹੋਣ।
ਠੀਕ ਹੈ ਜੀ, ਪਿਓਰ ਨੇ ਜੀ।
ਹੈਗੀਆਂ ਪਿਓਰ ਨੇ ਸਾਰੀਆਂ ਬੀਟਲ,
ਠੀਕ ਹੈ। ਘਰ ਦੀਆਂ ਨੇ ਆਪਣੀਆਂ ਸਾਰੀਆਂ ਕਿਵੇਂ ਨੇ ਜੀ?
ਸਭ ਘਰ ਦੀ, ਸਾਰਾ ਘਰ ਦਾ ਮਾਲ ਹੈ ਜੀ।
ਘਰ ਦਾ ਮਾਲ ਆ ਜੀ।
ਹੂੰ,
ਲਓ ਜੀ ਬਾਈ, ਤੁਹਾਨੂੰ ਆਪਾਂ ਕੱਲੀ ਕੱਲੀ ਬੱਕਰੀ ਦਿਖਾਵਾਂਗੇ, ਤੁਸੀਂ ਬਾਈ ਜੀ ਬਣੇ ਰਹੋ ਵੀਡੀਓ ਵਿੱਚ। ਦਿਖਾਓ ਅੰਕਲ ਜੀ ਕੱਲੀ ਕੱਲੀ ਬੱਕਰੀ ਜੀ। ਲਓ ਵੀ ਸਾਰੀਆਂ ਬੱਕਰੀਆਂ ਗੱਭਣ ਨੇ ਨਾ। ਕਈ ਮੇਰੇ ਵੀਰਾਂ ਨੂੰ ਹੁੰਦਾ ਵੀ ਸਾਨੂੰ ਬਾਈ ਜੀ ਗੱਭਣ ਬੱਕਰੀ ਚਾਹੀਦੀ ਹੈ ਕਿ ਵਧੀਆ ਹੋਵੇ, ਕੁਆਲਿਟੀ ਦੇ ਵਿੱਚ ਹੋਵੇ ਹਨਾ ਜੀ। ਲੈ ਵੀ ਦੱਸੋ ਅੰਕਲ ਜੀ ਇਹਦੇ ਬਾਰੇ ਜੀ।
ਇਹ ਸੂਣ ਵਾਲੀ ਆ,
ਲੈ ਵੀ ਕੁਆਲਿਟੀ ਦੇਖੋ ਬੱਕਰੀ ਦੀ ਹਨਾ, ਕੰਨ ਕੁੰਨ ਦੇਖ ਸਕਦੇ ਹੋ ਬਾਈ ਜੀ, ਸਿੰਗ ਦੇਖ ਸਕਦੇ ਹੋ ਬਾਈ ਜੀ, ਬਰੀਕ ਸਿੰਗੀ ਦੀ ਹੈਗੀ, ਜੈਡ ਬਲੈਕ ਹੈਗੀ, ਨੱਕ ਨਕੋੜਾ ਚੈੱਕ ਕਰੋ ਬਾਈ ਜੀ।
ਪਿਓਰ ਬਲੈਕ ਜੈਡ।
ਤੇ ਰਾਜੀ ਆ ਬੱਕਰੀ ਹਨਾ, ਵਧੀਆ ਜੀ।
ਹਾਂ ਜੀ ਹਾਂ, ਪਹਿਲੇ ਸੂਏ ਜਿੰਨੀ ਕੁ ਹੁੰਦੀ ਆ ਵਧੀਆ ਨੇ ਐਨ।
ਠੀਕ ਹੈ ਜੀ। ਲੈ ਵੀ ਜੇ ਹਾਈਟ ਦੀ ਗੱਲਬਾਤ ਕਰੀਏ ਬਾਈ ਜੀ, ਸਾਢੇ ਸੱਤੀ ਕੁ ਇੰਚ ਹਾਈਟ ਹੈ ਨਾ ਜੀ, ਸਾਢੇ ਸੱਤੀ ਸੈਂਤੀ ਇੰਚ ਜੀ।
ਹੂੰ,
ਕੁਆਲਿਟੀ ਤੁਹਾਡੇ ਸਾਹਮਣੇ ਆ ਬਈ, ਕੋਈ ਕੋਈ ਲਿੱਸੀ ਜੀ ਨਹੀਂ ਹੈਗੀ। ਕਿੰਨਾ ਟਾਈਮ ਹੋ ਗਿਆ ਇਹਨੂੰ ਗੱਭਣ ਨੂੰ ਅੰਕਲ ਜੀ?
ਇਹ ਹੈਗੀ ਆ ਦੋ ਢਾਈ ਮਹੀਨਿਆਂ ਦੀ ਹੈਗੀ ਆ, ਦੋ ਮਹੀਨਿਆਂ ਨੂੰ ਸੂਪੂਗੀ, ਦੋ ਢਾਈ ਮਹੀਨਿਆਂ ਨੂੰ।
ਢਾਈ ਦੋ ਕੁ ਮਹੀਨੇ ਸੂਪ ਹੈ। ਲੈ ਵੀ ਤਿੰਨ ਕੁ ਮਹੀਨੇ ਦੀ ਗੱਭਣ ਹੈਗੀ ਹੈ, ਯਾਨੀ ਕਿ ਢਾਈ ਤਿੰਨ ਮਹੀਨੇ ਦੀ ਗੱਭਣ, ਢਾਈ ਤਿੰਨ ਕੁ ਮਹੀਨੇ ਦੀ ਗੱਭਣ ਆ ਵੀ।
ਹਾਂ ਜੀ ਹਾਂ,
ਬਾਕੀ ਕੁਆਲਿਟੀ ਤੁਹਾਡੇ ਸਾਹਮਣੇ ਆ ਗਈ ਨਾ। ਲੈ ਵੀ ਕਰ ਲਓ ਜੀ ਪਰ।
ਇਹ ਹੌਂਕ ਜੇ ਰਹੀ ਆ।
ਤੇ ਘਾਹ ਆ ਗਈ ਬੱਕਰੀ ਜੀ, ਦੱਸੋ ਇਹਦੇ ਬਾਰੇ ਅੰਕਲ ਜੀ।
ਇਹ ਵੀ ਮੇਰਾ ਖਿਆਲ ਦੋ ਕੁ ਮਹੀਨਿਆਂ ਦੀ ਗੱਭਣ ਹੈ।
ਠੀਕ ਹੈ। ਲੈ ਵੀ ਇਹਦੀ ਕੁਆਲਿਟੀ ਵੀ ਪਿਓਰ ਬੀਟਲ ਆ ਵੀ।
ਹੈਗੀਆਂ ਪਿਓਰ ਬੀਟਲ ਨੇ ਸਾਰੀਆਂ,
ਨੱਕ ਨਕੌੜਾ ਦਿਖਾ ਦੇ ਬਸ, ਮਾਰ ਕੇ ਦਿਖਾ ਬੱਬੂ ਨੱਕ ਨਕੌੜਾ, ਦੇਖ ਸਕਦੇ ਹੋ ਬਈ ਹਨਾ।
ਕੋਈ ਦੇਸੀ ਨਹੀਂ ਹੈਗੀਆਂ।
ਥਣਾ ਥੁਣਾ ਦੀ ਕੁਆਲਿਟੀ ਚੈੱਕ ਕਰ ਲਓ। ਤੇ ਕੇ ਆ ਗਈ ਸ਼ੇਰੀ,
ਇਹ ਦੋ ਕੁ ਮਹੀਨੇ ਨੂੰ ਸੂਪੂਗੀ।
ਲੈ ਵੀ ਦੰਦਾਂ ਦੀ ਗੱਲਬਾਤ ਕਰੀਏ ਬਾਈ ਜੀ, ਛਿੱਗੀ ਹੈ ਜੀ।
ਆਹ ਦਿਖਾ ਵੀ ਆ ਕੇ।
ਲੈ ਵੀ ਇਹ ਵੀ ਦੋ ਇਹ ਬੜੀ ਆ ਨਾ ਜੀ, ਦੂਜੇ ਸੂਏ ਜੀ।
ਇਹ ਛਿੱਗੀ ਆ, ਇਹ ਬੜੀ ਆ, ਇਹ ਦੂਏ ਸੂਏ ਸੂਗੀ।
ਲੈ ਵੀ ਇਹ ਦੂਜੇ ਸੂਏ ਸੂਗੀ ਹੈ ਨਾ ਜੀ, ਦੇਖ ਸਕਦੇ ਹੋ ਬਈ ਹਨਾ।
ਹੂੰ ਹੂੰ
ਬਰੀਕ ਸਿੰਗਾ ਬਈ ਜਮਾ, ਨੱਕ ਨਕੌੜੇ ਦੀ ਵਧੀਆ ਬੱਕਰੀ ਆ ਬਈ, ਦੇਖ ਸਕਦੇ ਹੋ ਬਾਈ, ਦੇਖ ਸਕਦੇ ਹੋ ਸਾਊ ਬੱਕਰੀ ਆ ਨਾ, ਪੂਰੀ ਆਰਾਮ ਨਾਲ ਖੜੀ ਹੈ, ਜਿੱਥੇ ਖੜਾਤੀ ਉੱਥੇ ਖੜ ਜਾਂਦੀ ਆ ਬੱਕਰੀ।
ਸਾਰੀਆਂ ਸਾਊ ਨੇ ਜੀ।
ਲੈ ਵੀ ਆ ਵੀ ਦੇਖ ਸਕਦੇ ਹੋ ਜੀ। ਲੈ ਵੀ ਮਿੱਤਰੋ ਚੈੱਕ ਕਰੋ, ਸ਼ਾਈਨਿੰਗ ਸੂਨਿੰਗ ਵਧੀਆ ਬੱਕਰੀ ਦੇ ਵਿੱਚ ਜੀ। ਲਿਆਓ ਜੀ ਹੋਰ। ਤੇ ਇੱਕ ਆਹ ਆ ਗਈ ਸ਼ੇਰੀ ਜੀ।
ਇਹ ਤਾਂ ਵਿਚਾਰੀ ਛੋਟੀ ਜੀ, ਕਿਤੇ ਗੌਰ ਨਹੀਂ ਹੋਈ, ਆਸ ਲੱਗ ਗਈ।
ਅੱਛਾ ਜੀ, ਸਹੀ ਗੱਲ ਹੈ ਜੀ, ਇਹ ਹਜੇ ਬਿਨਾਂ ਖੀਰੀ ਪਈ ਹੈ ਜੀ।
ਹੂੰ ਹੋਰ
ਲੈ ਵੀ ਦੇਖ, ਖੀਰੀ ਹੈਗੀ ਫਿਰ ਵੀ ਗਰੋਥ ਹੈਗੀ ਹੈ ਜੀ, ਇਹੋ ਜਿਹੀ ਗੱਲ ਨਹੀਂ ਹੈਗੀ।
ਜੋ ਬਣਨੀ ਚਾਹੀਦੀ ਤੀ ਉਹ ਨਹੀਂ, ਸਾਰਾ ਦੁੱਧ ਚੰਗਾਇਆ ਵਾ।
ਅੱਛਾ ਜੀ, ਸਾਰਾ ਕੁਝ ਚੰਗਾ ਹੈ ਵੀ, ਦੇਖ ਸਕਦੇ ਹੋ।
ਹੂੰ
ਬਾਕੀ ਬਾਈ ਨੱਕ ਨਕੌੜੇ ਦੀ ਵਧੀਆ ਹੈਗੀ, ਹਜੇ ਬਣ ਜੂ ਹੋਰ ਮੈਨੂੰ ਲੱਗਦਾ ਹਨਾ ਜੀ,
ਹਾਂ, ਐ ਤਾਂ ਦੂਏ ਸੂਏ ਬਹੁਤ ਵੱਧ ਜਾਣਾ ਇਹਨੇ।
ਦੂਜੇ ਸੂਏ ਵੱਜ ਜਾਣਾ ਹਨਾ ਜੀ। ਲੈ ਵੀ ਪਹਿਲੇ ਸੂਏ ਆ ਜੀ, ਦੇਖ ਸਕਦੇ ਹੋ।
ਤਿੰਨ ਕੁ ਮਹੀਨੇ ਦੀ ਗੱਭਣ ਹੈ।
ਟਾਈਮ ਦੀ ਤਾਂ ਗੱਭਣ ਹੀ ਮੈਨੂੰ ਲੱਗਦਾ ਜੀ, ਤੇ ਛੇਤੀ ਉਹ ਹੋ ਜੂਗੀ। ਤੇ ਇੱਕ ਆਹ ਆ ਗਈ ਜੀ। ਲੈ ਵੀ ਇਹ ਵੀ ਪਹਿਲੇ ਸੂਏ ਗੱਭਣ ਆ ਗਈ, ਦੇਖ ਸਕਦੇ ਹੋ ਬਈ। ਲੈ ਵੀ ਚੌਗੀ ਆ ਹਜੇ, ਜਮੀ ਨਵੀਂ ਆ ਹਜੇ ਬਈ, ਚੌਗੀ ਆ ਬਈ, ਦੇਖ ਸਕਦੇ ਹੋ ਜਮਾ ਕੁਆਲਿਟੀ ਤੁਹਾਡੇ ਸਾਹਮਣੇ ਆ ਬਈ ਹਨਾ।
ਹੂੰ ਸਾਰੀਆਂ ਹੀ ਨਵੀਆਂ ਨੇ ਬਈ।
ਲੈ ਵੀ ਕਾਹ ਦਿਖਾਉਣਾ ਤੁਹਾਨੂੰ ਜੀ, ਦੱਸੋ ਇਹਦੇ ਬਾਰੇ ਮਾੜਾ ਜਿਹਾ ਜੀ। ਇਹ ਦੰਦ ਕਿੰਨ- ਕਿਵੇਂ ਹੋ ਗਈ? ਇਹ
ਇਹ ਵੀ ਚੌਗੀ ਹੋਊਗੀ,
ਚੌਗੀ ਹੈ ਜੀ।
ਚੌਗੀ ਆ, ਸਾਰੀਆਂ ਚੌਗੀ।
ਲੈ ਵੀ ਚੌਗੀ ਹੈਗੀ।
ਇੱਕ ਉਹ ਛਿੱਗੀ ਆ ਬਸ ਡੱਬੀ, ਬਾਕੀ ਸਾਰੀਆਂ ਚੌਗੀਆਂ ਨੇ।
ਹਾਂਜੀ, ਬਾਕੀ ਸਾਰੀਆਂ ਚੌਗੀਆਂ ਨੇ ਜੀ। ਲੈ ਵੀ ਚੌਗੀਆਂ ਨੇ ਸਾਰੀਆਂ ਇਕੱਠੀਆਂ ਪਾਲੀਆਂ ਹੋਈਆਂ ਨੇ, ਦੇਖ ਸਕਦੇ ਹੋ। ਤੇ ਗੱਬਣਾ ਵੀ ਇਕੱਠੀਆਂ ਹੋ ਗਈਆਂ ਮੈਨੂੰ ਲੱਗਦਾ ਜੀ।
ਹਾਂ ਜੀ, ਹੁਣੇ ਕਰਾਈਆਂ ਨੇ।
ਠੀਕ ਹੈ ਜੀ। ਖਵਾਉਣੇ ਕੀ ਆ ਅੰਕਲ ਜੀ ਆਪਾਂ ਇਹਨਾਂ ਨੂੰ ਜੀ?
ਜਿਆਦੇ ਅਸੀਂ ਆਹ ਆਹ ਛੋਲਿਆਂ ਕੀ ਹੁੰਦਾ ਛਿਲਕਾ ਇਹ ਆ ਜੌਂ ਜੂੰ ਜੇ।
ਹਾਂਜੀ ਠੀਕ ਹੈ ਜੀ, ਇਹੀ ਪੈਂਦਾ ਜ਼ਿਆਦੇ,
ਹੂੰ ਬਾ ਬਾਹਰ ਲਿਜਾਣ ਦੀ ਲੋੜ ਹੀ ਨਹੀਂ ਇਹਨਾਂ ਨੂੰ, ਤਾਂ ਘਰੇ ਰੱਖੋ ਆਰਾਮ ਨਾਲ।
ਘਰੇ ਰੱਖੋ ਜੀ ਆਰਾਮ ਨਾਲ ਹੀ, ਸਹੀ ਗੱਲ ਹੈ ਜੀ।
ਹੂੰ ਥੋੜ੍ਹੀ ਜਿਹੀ ਤੂੜੀ ਖਾ ਲੈਂਦੀਆਂ ਨੇ।
ਬਾਕੀ ਬਈ ਆਹ ਦਿਖਾ ਦੇ, ਨੱਕ ਦਿਖਾ ਬੱਬੂ ਇਹਦਾ ਰਾਹ। ਇਹ ਵੀ ਨੱਕ ਕੁਆਲਿਟੀ ਦੇਖ ਸਕਦੇ ਹੋ, ਕੰਨ ਕੁੰਨ ਦੇਖ ਸਕਦੇ ਹੋ, ਚੰਗੀ ਹੈਗੀ, ਰੈੱਡ ਆਈਜ਼ ਦੇ ਵਿੱਚ ਆ ਬਈ ਹਨਾ। ਲੈ ਜਾਓ ਜੀ ਪਰ। ਲੈ ਵੀ ਕਾਹ ਆ ਗਈ, ਪਤਲੀ ਚਮੜੀ ਦੀ ਆ ਗਈ ਬੱਕਰੀ ਬਾਈ। ਆਹ ਦਿਖਾ ਬੱਬੂ। ਲੈ ਵੀ ਪਤਲੀ ਚਮੜੀ ਦੀ ਬੱਕਰੀ ਆ ਗਈ, ਦੇਖ ਸਕਦੇ ਹੋ ਬਈ, ਵਾਲ ਜਮੀ ਨਹੀਂ ਹੈਗੇ, ਜ਼ੀਰੋ ਹੀ ਆ ਜਮਾ। ਚੈੱਕ ਕਰੋ ਬਾਈ ਜੀ।
ਇਹ ਵੀ ਚੌਗੀ ਆ।
ਅੱਛਾ ਜੀ, ਥਣ ਦੇਖ ਸਕਦੇ ਹੋ ਵੀ ਚੱਡਾ ਵਧੀਆ ਬਣਿਆ ਹੋਇਆ, ਠੁਕਵੇਂ ਚੱਡੇ ਦੀ ਬੱਕਰੀ ਆ ਬਾਈ, ਚੌਗੀ ਬੱਕਰੀ ਆ ਬਾਈ ਜਮਾ ਬਾਈ।
ਹੂੰ
ਦੇਖ ਚੌਗੀ ਬੱਕਰੀ ਜਮਾ, ਕੰਨ ਕੁੰਨ ਦੇਖ ਸਕਦੇ ਹੋ, ਚੰਗੀ ਹੈਗੀ ਬਾਈ। ਇਹ ਇਕੱਠੀਆਂ ਦੇ ਦੋਗੇ ਸਾਰੀਆਂ ਜੇ ਕਿੰਨੇ ਇਕੱਠੀਆਂ ਲੈਣੀਆਂ ਨੇ?
ਹਜੇ ਥੋੜ੍ਹੀ ਜਿਵੇਂ ਵੀ ਅਗਲੇ ਦਾ ਜੀ ਕਰਦਾ, ਚਾਰ ਲੈ ਜਾਓ, ਕੋਈ ਪੰਜ ਲੈ ਜਾਓ, ਇਕੱਠੀਆਂ ਲਿਜਾਣੀਆਂ ਨੇ।
ਹਾਂਜੀ
ਬੱਚੇ ਹੈਗੇ ਨੇ ਜਿਹਨੇ ਬੱਚਿਆਂ ਤੇ ਕੰਮ ਕਰਨਾ, ਬੱਚੇ ਹੈਗੇ ਨੇ ਸਾਡੇ ਆਪਣੇ।
ਹਾਂਜੀ। ਇੱਕ ਆਹ ਬੱਕਰੀ ਦੇਖਿਓ ਜੀ, ਮਾੜੇ ਖੜੀ ਕਰਿਓ,
ਬੰਦਾ ਕਰੀ ਆ ਕੇ ਇਹਨੂੰ।
ਮੈਂ ਕਰਦਾ। ਲੈ ਵੀ ਇਹ ਬੱਚੇ ਨਾਲ ਨੇ ਤੇ ਜੀ।
ਘਰ ਕੱਢ ਦਿਓਗੇ ਜੀ?
ਕਿਹਦੇ? ਇਹਦੇ ਨੇ ਇਹ ਬੱਚੇ। ਹਾਂ,
ਹਾਂ ਜੀ। ਲੈ ਵੀ ਆਹ ਦੋ ਬੱਚੇ ਨੇ ਇਹਦੇ। ਉਹ ਗੱਭਣ ਵੀ ਆ ਦੁਬਾਰੇ ਜੀ ਮੈਨੂੰ ਲੱਗਦਾ।
ਇਹ ਨਹੀਂ ਹੋਈ ਹੈਗੀ,
ਲੈ ਵੀ ਦੋ ਬੱਚੇ ਵਾਲੀ ਬੱਕਰੀ ਹੈਗੀ, ਤਾਜੀ ਸੂਈ ਆ। ਕੀ ਕੀ ਨੇ ਜੀ? ਇੱਕ ਪੱਠ ਇੱਕ ਬੱਕਰਾ। ਲੈ ਵੀ ਦੇਖ ਸਕਦੇ ਹੋ ਮਿੱਤਰੋ, ਦੋ ਬੱਚਿਆਂ ਵਾਲੀ ਬੱਕਰੀ ਹੈਗੀ। ਇਹ ਵੇਚੋਗੇ ਜੀ?
ਵੇਚ ਦਾਂਗੇ।
ਇਹ ਵੀ ਵੇਚ ਦੇਣਗੇ ਬਾਈ। ਦੇਖ ਸਕਦੇ ਦੋ ਬੱਚੇ ਵਾਲੀ ਬੱਕਰੀ ਹੈ ਬਈ। ਇਹ ਵੀ ਪਿਓਰ ਮਾਲ ਆ ਜਮਾ ਨਾ। ਜੇ ਕੋਈ ਮੇਰਾ ਵੀਰ ਨਵਾਂ ਕੰਮ ਕਰਨਾ ਚਾਹੁੰਦਾ ਹੈਗਾ, ਕਿਉਂਕਿ ਬਾਈ ਫਾਰਮ ਵਾਲੀਆਂ ਬੱਕਰੀਆਂ ਨੇ, ਤੁਸੀਂ ਘਰੇ ਖੜਾ ਕੇ ਵੀ ਇਹਨੂੰ ਖਵਾ ਸਕਦੇ ਹੋ, ਪਾਲ ਸਕਦੇ ਹੋ। ਕਿਉਂ ਜੀ?
ਕੋਈ ਬਿਮਾਰੀ ਨਹੀਂ ਹੈਗੀ। ਉਹ ਟੀਕੇ ਹੁੰਦੇ ਨੇ ਪੀ ਪੀ ਆਰ ਦੇ, ਹਾਂ, ਉਹ ਸਾਰੀ ਵੈਕਸੀਨੇਸ਼ਨ ਹੋਈ ਵੀ ਆ।
ਹਾਂਜੀ, ਠੀਕ। ਪੀ ਪੀ ਆਰ ਦੇ ਵੈਕਸੀਨੇਸ਼ਨ ਹੋਈ ਹੋਈ ਹੈ। ਠੀਕ ਹੈ ਜੀ, ਵੈਕਸੀਨੇਸ਼ਨ ਬਾਈ ਜੀ ਹੋਈ ਹੋਈ ਹੈ ਕਿ ਜੇ ਕਿਸੇ ਵੀ ਮੇਰੇ ਵੀਰ ਨੇ ਇਹ 'ਚ ਕੋਈ ਵੀ ਮਾਲ ਖਰੀਦਣਾ ਹੋਊਗਾ ਤਾਂ ਤੁਸੀਂ ਖਰੀਦ ਸਕਦੇ ਹੋ। ਬੱਚੇ ਦਿਖਾਈਏ ਆਪਾਂ ਹੁਣ ਜੀ।
ਹੋਰ ਬੱਕਰੀਆਂ ਦਿਖਾ ਦਿਓ, ਬਹੁਤ ਰਹਿੰਦੀਆਂ ਨੇ ਹਜੇ ਤਾਂ, ਉਹ ਬੈਠੀਆਂ ਨੇ।
ਬੱਕਰੀ ਕਿਹੜੀ ਰਹਿੰਦੀ ਹੈ ਜੀ? ਲੈ ਵੀ ਬੱਕਰੀਆਂ ਦੇਖ, ਸਤਾਰਾਂ ਅਠਾਰਾਂ ਬੱਕਰੀਆਂ ਨੇ। ਇੱਕ ਆਹ ਦਿਖਾ ਬੱਬੂ ਇੱਧਰ। ਦੱਸੋ ਅੰਕਲ ਜੀ ਇਹਦੇ ਬਾਰੇ ਜੀ।
ਇਹ ਵੀ ਚੌਗੀ ਆ।
ਇਹ ਵੀ ਚੌਗੀ ਹੈ ਜੀ।
ਹੂੰ, ਸਾਰੀਆਂ ਚੌਗੀਆਂ ਨੇ।
ਇਹ ਵੀ ਚੌ
ਇਹ ਤਾਂ ਨਵਾਂ ਮਾਲ ਆ ਸਾਰਾ, ਜਿਹੜਾ ਪਹਿਲਾਂ ਪੁਰਾਣਾ ਸੀ ਉਹ ਨਿਕਲ ਗਿਆ।
ਨਮ। ਠੀਕ ਹੈ ਜੀ, ਇਹ ਵੀ ਦੇਖ ਸਕਦੇ ਹੋਗੇ। ਆਹ ਦੇਖੋ ਬਾਈ ਮਿੱਤਰੋ, ਇੱਧਰ ਦਿਖਾ ਬੱਬੂ। ਹਾਈਟ ਹੂਟ ਪੱਖੋਂ ਵਧੀਆ ਬਾਈ, ਦੇਖ ਸਕਦੇ ਹੋ। ਮਤਲਬ ਇਹ ਵੀ ਨਵੀਂ ਆ ਗਈ ਜਮੀ ਨਵੀਂ ਦੁੱਗੀ। ਲੈ ਵੀ ਦੁੱਗੀ ਆ ਜਮਾ, ਦੇਖ ਸਕਦੇ ਹੋ ਨਾ, ਦੁੱਗੀ ਆ ਗਈ। ਕੰਨ ਕੁੰਨ ਦੇਖ ਸਕਦੇ ਹੋ ਬਈ, ਸਿੰਗ ਦੇਖ ਸਕਦੇ ਹੋਗੇ, ਚੌਕਣੇ ਪਿੰਡੀ ਦੇ ਜਮਾ ਜੀ। ਚੈੱਕ ਕਰੋ ਜੀ, ਪਹਿਲੇ ਸੂਏ ਆ ਗਈ ਨਾ, ਸੋਹਣੀ ਆ ਬਈ। ਸਮਾਰ ਕੇ ਦਿਖਾ ਦੇ ਬੱਬੂ ਇਹਨੂੰ। ਹਾਈਟ ਦੀ ਗੱਲਬਾਤ ਕਰੀਏ ਬਾਈ ਜੀ, ਸਾਢੇ ਸੱਤੀ ਸੈਂਤੀ ਇੰਚ ਦੀ ਹੈਗੀ ਆ, ਅਠੱਤੀ ਦੇ ਨੇੜੇ ਆ ਗਏ, ਅਠੱਤੀ ਦੇ ਨੇੜੇ ਆ ਗਈ।
ਹਾਂ ਜੀ ਹਾਂ, ਸਾਰੀਆਂ ਹੈਗੀਆਂ ਅਠੱਤੀ ਅਠੁੱਤੀ ਇੰਚ ਦੇ ਨੇ ਲਵੇ ਨੇ।
ਲੈ ਵੀ ਇੱਕ ਆ ਆ ਗਈ ਬੱਕਰੀ ਬਾਈ ਜੀ, ਇਹ ਵੀ ਵੱਡੀ ਬੱਕਰੀ ਹੈਗੀ। ਉਧਰ ਦਿਖਾਓ ਜੀ ਸਮਾਰ ਕੇ ਕੈਮਰੇ 'ਚ। ਲੈ ਵੀ ਜੇ ਆਪਾਂ ਦੰਦਾਂ ਦੀ ਗੱਲਬਾਤ ਕਰੀਏ, ਲੈ ਵੀ ਛੇ ਆ ਜੀ, ਇਹ ਛੇ ਆ ਜੀ।
ਚੌਗੀ ਆ ਇਹ, ਛਿੱਗੀ ਆ।
ਇਹ ਵੱਡੀ ਆ ਮੈਨੂੰ ਲੱਗਦਾ, ਇਹ ਹੋਊ ਦੂਜੇ ਤੀਜੇ ਸੂਏ ਹਨਾ ਜੀ।
ਹੂੰ, ਇੱਦਾਂ ਦੂਜੇ
ਦੂਜੇ, ਇਹ ਵੀ ਦੂਜੇ ਸੂਏ ਬੱਕਰੀ ਆ, ਦੂਜੇ ਸੂਏ ਸੋਹਣੀ ਆ ਜੀ ਇਹ।
ਦੂਜੇ ਸੂਏ ਸੋਹਣੀ ਆ। ਹਾਂ ਹਾਂ ਹਾਂ,
ਚੈੱਕ ਕਰੋ ਮਾੜਾ ਜਿਹਾ, ਮਾੜਾ ਦਿਖਾਇਓ ਅੱਗੇ। ਲੈ ਵੀ ਇਹ ਦੂਜੇ ਸੂਏ ਹੈਗੀ, ਨੱਕ ਨਕੌੜੇ ਦੀ ਵਧੀਆ ਹੈਗੀ, ਗੱਭਣ ਹੈ ਜੀ।
ਗੱਭਣ ਆ ਇਹ। ਹਾਂ, ਗੱਭਣ ਆ, ਦੂਜੇ ਸੂਏ ਸੋਹਣੀ ਆ।
ਠੀਕ ਹੈ ਜੀ। ਪਹਿਲੇ ਸੂਏ ਕਿੰਨੇ ਬੱਚੇ ਆ ਗਏ ਸੀ ਇਹਦੇ ਜੀ?
ਇੱਕ ਦੋ ਤੇ ਜੀ
ਦੋ। ਲੈ ਵੀ ਇਹ ਦੋ ਬੱਚੇ ਸੀ ਪਹਿਲੇ ਸੂਏ। ਹਾਈਟ ਦੀ ਗੱਲਬਾਤ ਕਰੀਏ ਬਾਈ ਜੀ, ਸੈਂਤੀ ਇੰਚ ਦੀ ਹਾਈਟ ਹੋਊਗੀ ਆਰਾਮ ਨਾਲ ਜੀ। ਲੈ ਜਾਓ ਬਾਈ ਜੀ। ਕਾ ਨਾਗਰੀ ਆ ਗਈ ਜੀ। ਲੈ ਵੀ ਨਾਗਰੀ ਆ ਗਈ, ਦੇਖ ਸਕਦੇ ਹੋਗੇ, ਚੌਗੀ ਆ ਜੀ। ਦਿਖਾ ਬਈ ਸਮਾਰ ਕੇ ਅੱਗੇ, ਕੰਨ ਕੰਨ ਛੱਡ ਦੇ।
ਕੰਨ ਛੱਡ ਦੇ।
ਲੈ ਵੀ ਇਹ ਥਣ ਖਰਾਬ ਆ ਇਹਦਾ ਇੱਕ ਹੀ।
ਇਹਦਾ ਥਣ ਯਾਰ ਖਰਾਬ ਹੋ ਗਿਆ।
ਲੈ ਵੀ ਇੱਕ ਥਣ ਖਰਾਬ ਆ ਬਈ, ਪਹਿਲਾਂ ਦੱਸ ਦਈਏ ਤੁਹਾਨੂੰ, ਦੇਖ ਸਕਦੇ ਹੋ ਨਾ। ਹੋਰ ਫੜ ਲਿਆ ਜੀ।
ਉਹ ਦੁੱਧ ਦਿੰਦਾ ਹੀ ਹੈਗਾ ਉਹ ਚ।
ਦੁੱਧ ਹੈਗਾ ਜੀ ਵਧੀਆ।
ਹਾਂ, ਕਰ ਲਿਆ ਚਾਲੂ, ਪਰ ਉਹ ਤਾਰਾਂ 'ਚ ਫਸ ਗਿਆ ਸੀ, ਵੱਢਿਆ ਗਿਆ ਸੀ।
ਅੱਛਾ ਜੀ, ਅੱਛਾ ਅੱਛਾ, ਵੱਢਿਆ ਗਿਆ ਸੀ। ਲੈ ਵੀ ਮਿੱਤਰੋ, ਬੱਚੇ ਦਿਖਾਈਏ ਚਾਰ ਪੰਜ ਆਪਾਂ ਜੀ।
ਹੈਂ, ਸਾਰੀਆਂ
ਜਿਵੇਂ ਇਹ ਬੱਚਾ ਜੀ, ਇਹਦੇ ਬਾਰੇ ਦੱਸੋ ਕਿ ਜਾਂ ਬੱਚੇ ਬਾਰੇ।
ਪਿਓਰ ਹੈ ਜੀ, ਦੇਖੋ ਕੰਨ, ਬਰੀਡਰ ਹੈ ਰੱਖਿਆ ਵਾ, ਜਿਹਨੇ ਬਰੀਡਰ ਲੈਣਾ ਉਹ ਰੱਖ ਲਵੇ।
ਹਾਂ ਜੀ, ਬਰੀਡਰ ਰੱਖੇ ਹੋਏ। ਖੱਸੀ ਤਾਂ ਨਹੀਂ ਕਰਾਏ ਹੋਏ ਬੱਚੇ ਜੀ?
ਨਾ ਨਾ ਨਾ, ਬਰੀਡਰ ਹੈ ਜੀ। ਤੁਸੀਂ ਕੰਨ ਦੇਖ ਲਓ, ਚਮਕ ਦੇਖ ਲਓ, ਸਿੰਗ ਦੇਖ ਲਓ, ਕਿਸੇ ਪਾਸਿਓਂ ਕੋਈ ਕਮੀ ਨਹੀਂ ਹੈਗੀ।
ਲੈ ਹਾਂ ਜੀ, ਹਾਂਜੀ, ਹਾਂ,
ਔਰ ਬੰਦੇ ਦੇ ਮਗਰ ਮਗਰ ਫਿਰਦਾ ਹੈ।
ਅੱਛਾ ਜੀ।
ਹਾਂ, ਜਿੱਥੇ ਬੰਦਾ ਖੜੂ ਉੱਥੇ ਜਾਊ।
ਲੈ ਵੀ ਲੋਹਾ ਹੈਗਾ, ਦੇਖ ਸਕਦੇ ਹੋ ਕਲਰ, ਲੋਹਾ ਕਲਰ ਆ ਮਿੱਤਰੋ। ਜੇ ਕਿਸੇ ਵੀ ਮੇਰੇ ਵੀਰ ਨੇ ਬਰੀਡਰ ਤਿਆਰ ਕਰਨਾਗਾ, ਮੈਨੂੰ ਲੱਗਦਾ ਬੱਚਾ ਹੋਊਗਾ ਮਸਾਂ ਇਹ ਚਾਰ ਕੁ ਮਹੀਨੇ ਦਾ ਜੀ, ਚਾਰ ਕੁ ਮਹੀਨੇ ਦਾ ਬੱਚਾ ਵੀ ਕੱਚਾ ਖੀਰਾ ਜਮਾ ਜੀ, ਦੇਖ ਸਕਦੇ ਹੋ।
ਚਾਰ ਪੰਜ ਮਹੀ ਪੰਜਵਾਂ ਮਹੀਨਾ,
ਜੇ ਕਿਸੇ ਵੀ ਮੇਰੇ ਵੀਰ ਨੇ ਬਰੀਡਰ ਤਿਆਰ ਕਰਨਾ ਲੋਹੇ ਦੇ ਵਿੱਚ ਤਾਂ ਤੁਸੀਂ ਬਾਈ ਜੀ ਲੈ ਸਕਦੇ ਹੋ ਨਾ। ਹੋਰ ਲਿਆਓ ਜੀ, ਇੱਕ ਹੋਰ ਫੜੋ ਜੀ।
ਪਿਓਰ ਬਰੀਡਰ ਹੈ ਜੀ ਇਹ ਤਾਂ। ਇੱਕ ਉਹ ਜਿਹੜਾ ਬਰੀਡਰ ਦੂਏ ਦੋ ਜਿਹੜੇ
ਬਾਕੀ ਬਾਈ ਖੱਸੀ ਬੱਕਰੇ ਵੀ ਹੈਗੇ ਨੇ, ਜੇ ਕਿਸੇ ਵੀ ਮੇਰੇ ਵੀਰ ਨੇ ਖੱਸੀ ਬੱਕਰੇ ਲੈਣੇ ਹੋਣ, ਸੱਤਰ ਸੱਤਰ ਕਿਲੋ ਦੇ ਬੱਕਰੇ ਹੋਣਗੇ ਜੀ, ਸੱਤਰ ਸੱਤਰ ਕਿਲੋ।
ਹੈਗੇ ਸੱਤਰ ਸੱਤਰ ਦੇ ਆਰਾਮ ਨਾਲ। ਆਹ ਦੇਖੋ ਬੈਠਾ,
ਕਿਹੜਾ ਜੀ?
ਖੜਾ ਕਰੀ
ਲੈ ਵੀ ਖੱਸੀ ਬੱਕਰੇ ਨੇ, ਦੇਖ ਸਕਦੇ ਹੋ ਮਿੱਤਰੋ ਇਦਾਂ ਦੇ। ਜੇ ਕਹਿੰਦੇ ਖੱਸੀ ਬੱਕਰੇ ਵੀ ਲੈ,
ਯਾਰ ਹੈਗੇ ਡੇਢ ਡੇਢ ਦੋ ਦੋ ਸਾਲ, ਪੌਣੇ ਦੋ ਸਾਲ ਦਾ, ਡੇਢ ਸਾਲ ਦਾ ਐ ਨੇ, ਨਵੇਂ ਨੇ।
ਠੀਕ ਹੈ, ਨਵੇਂ ਨੇ ਹਜੇ।
ਚਲੋ
ਲੈ ਵੀ ਲੈ ਵੀ ਮਿੱਤਰੋ ਖੱਸੀ ਬੱਕਰੇ ਵੀ ਤੁਸੀਂ ਲੈ ਸਕਦੇ ਹੋਗੇ। ਤੇ ਕਾ ਦਿਖਾ ਦੇ ਬਰੀਡਰ ਬਾਈ, ਛੱਡ ਦੇ।
ਆ ਵੀ ਬਰੀਡਰ ਹੈ।
ਲੈ ਵੀ ਦੇਖ ਸਕਦੇ ਹੋ ਵੀ ਉੱਚੇ ਮੱਥੇ ਦਾ ਗਾ, ਨੱਕ ਨਕੌੜਾ ਬਈ ਦਿਖਾ ਦੇ, ਕੰਨ ਕੁੰਨ ਦਿਖਾ ਦੇ ਬਈ, ਚੰਗਾ ਬੱਚਾ ਦੇਖ ਸਕਦੇ ਹੋ। ਇਹ ਵੀ ਚਾਰ ਕੁ ਮਹੀਨੇ ਦਾ ਬੱਚਾ, ਚਾਰ ਪੰਜ ਮਹੀਨੇ ਦਾ ਹੀ, ਸੋਹਣਾ ਬੱਚਾ ਮਿੱਤਰੋ,
ਯਾਰ ਇਹਨਾਂ ਨੂੰ ਇਹ ਦੱਸੋ ਵੀ ਦੁੱਧ ਸਾਰਾ ਚੰਗਾਇਆ ਵਾ, ਭੋਰਾ ਕੱਢਿਆ ਵਾ ਨਹੀਂ ਹੈਗਾ ਬਸ।
ਸਾਰਾ ਚੰਗਾ। ਅੱਛਾ ਜੀ,
ਹਾਂ, ਜਿਹੜਾ ਪਹਿਲਾਂ ਇਹਨਾਂ ਨੇ ਸੂਆ ਦਿੱਤਾ, ਜਿਹੜੀਆਂ ਵੇਚਤੀਆਂ, ਇਹ ਉਹਨਾਂ ਦੇ ਨੇ।
ਹਾਂਜੀ। ਲੈ ਵੀ ਤੁਹਾਨੂੰ ਇਹਦੀਆਂ ਖਾਸੀਅਤਾਂ ਆਪਾਂ ਦੱਸਦੇ ਆਂ ਵੀ ਕੀ ਖਾਸੀਅਤ ਆ। ਦਿਖਾ ਬੱਬੂ ਸਮਾਰ ਕੇ ਬਈ, ਚੌਕਣੇ ਪਿੰਡੇ ਦਾ ਬਾਈ, ਝਾਲਰ ਦੇਖ ਲਓ ਹੁਣੀ, ਅੱਖਾਂ ਚਿੱਟੀਆਂ, ਝਾਲਰ ਬਾਈ ਹੁਣੀ ਤੋਂ ਦੇਖ ਸਕਦੇ ਹੋ ਤੁਸੀਂ ਹਨਾ।
ਅੱਖਾਂ ਅੱਖਾਂ ਚਿੱਟੀਆਂ।
ਲੈ ਵੀ ਦੇਖ ਸਕਦੇ ਹੋ, ਬੱਬੂ ਦਿਖਾ ਦੇ। ਦੇਖ ਸਕਦੇ ਹੋ ਬਾਈ ਜੀ, ਬਣਨ ਵਾਲਾ ਬਰੀਡਰ ਆ ਜੇ ਕਿਸੇ ਵੀ ਮੇਰੇ ਵੀਰ ਨੇ। ਤੇ ਬਾਈ ਟੈਸਟੀਕਲ ਜਮਾ ਗੋਲ ਟੈਸਟੀਕਲਾਂ ਦਾ ਹੈਗਾ, ਜਿਵੇਂ ਵੀ ਨਾ ਉਹ ਕਰਦੇ ਹੁੰਦੇ ਨੇ ਵੀਰ ਵੀ ਸਾਨੂੰ ਗੋਲ ਟੈਸਟੀਕਲਾਂ ਦਾ ਚਾਹੀਦਾ ਹੈਗਾ, ਜਮਾ ਗੋਲ ਟੈਸਟੀਕਲਾਂ ਦਾ ਬੱਚਾ ਹੈਗਾ, ਪਾਲਣ ਵਾਲਾ ਬੱਚਾ ਹੈਗਾ।
ਹੂੰ ਆਹ ਖੱਸੀ ਆ,
ਇਹ ਖੱਸੀ ਹੈ ਜੀ ਬਸ।
ਇਹ ਖੱਸੀ ਆ।
ਲੈ ਵੀ ਇਹ ਖੱਸੀ ਆ ਨਾ। ਲੈ
ਉਹ ਆਪਣੇ ਵਾਲਾ ਬਰੀਡਰ ਹੈ, ਜੇ ਕਿਸੇ ਨੇ ਲੈਣਾ ਹੋਵੇ ਉਹ ਵੀ ਲਿਆ।
ਲਿਆਓ ਜੀ ਬਰੀਡਰ ਮਾੜਾ, ਇੱਕ ਇੱਕ ਬਰੀਡਰ ਦਿਖਾ ਦਿਓ।
ਦਸ ਬੱਕਰੇ ਇਹਦੇ ਨਾਲ ਦੇ ਨੇ, ਖੱਸੀ ਇਹਦੇ ਨਾਲ ਦੇ, ਇੰਨੇ ਹੀ ਤਕੜੇ। ਉਹ ਚਿੱਟਾ ਖੜਾ, ਆ ਖੜਾ, ਇਹੋ ਜਿਹੇ ਹੀ ਨੇ ਸਾਰੇ ਸੱਤਰ ਸੱਤਰ ਕਿਲੋ ਦੇ।
ਠੀਕ ਹੈ ਜੀ, ਠੀਕ ਹੈ ਜੀ। ਲੈ ਵੀ ਲਿਆਓ। ਲੈ ਵੀ ਆਹ ਬਰੀਡਰ ਬੱਚਾ ਹੈਗਾ, ਦੇਖ ਸਕਦੇ ਹੋਗੇ। ਹਾਈਟ ਦੀ ਗੱਲਬਾਤ ਕਰੀਏ ਹੈਗਾ ਉਨਤਾਲੀ ਚਾਲੀ ਇੰਚ ਦਾ ਬੱਚਾ ਹੈਗਾ, ਦੋ ਸਾਲ ਦਾ ਹੋਇਆ ਬਈ, ਹਜੇ ਬੱਚਾ ਹੀ ਅਜੇ ਤਾਂ।
ਇਹ ਦੋ ਸਾਲ ਦਾ ਕਿ ਦੋ ਦਾ ਨਹੀਂ ਹੈਗਾ, ਇਹ ਨਹੀਂ ਹੈਗਾ ਦੋ ਦਾ ਭਾਈ, ਇਹਦਾ ਡੇਢ ਕੁ ਦਾ ਹੀ ਹੈ, ਡੇਢ ਪੌਣੇ ਦੋ ਦਾ।
ਅੱਛਾ ਜੀ, ਡੇਢ ਕੁ ਦੀ ਹੈ। ਲੈ ਵੀ ਡੇਢ ਕੁ ਸਾਲ ਦਾ, ਨੱਕ ਨਕੌੜਾ ਵੀ ਦੇਖ ਸਕਦੇ ਹੋ, ਨਿਗਾਹ ਮਾਰ ਲਓ।
ਨੱਕ ਦੇਖੋ ਇਹਦਾ।
ਲੈ
ਇਹ ਪੰਜ ਪੰਜ ਕੁ ਮਹੀਨੇ ਦੇ ਨੇ ਸਾਰੇ। ਦੁੱਧ ਇਹਨਾਂ ਨੂੰ ਸਾਰਾ ਚੰਗਾਇਆ ਵਾ, ਕੋਈ ਛੇ ਮਹੀਨੇ ਦਾ ਵੀ ਹੈਗਾ ਵਿੱਚ, ਆਹ ਛੇ ਮਹੀਨੇ ਦਾ।
ਲੈ ਵੀ ਠੀਕ ਹੈ ਜੀ। ਲੈ ਵੀ ਆ ਬੱਚੇ ਨੇ ਦੇਖ ਸਕਦੇ ਹੋ।
ਇਹਦੇ ਨਾਲ ਦੇ ਨੇ ਪੰਦਰਾਂ ਬੱਚੇ ਆਪਣੇ ਕੋਲ ਸਾਰੇ।
ਠੀਕ ਹੈ ਜੀ। ਪੱਠਾਂ ਕਿੰਨੀਆਂ ਨੇ ਅੰਕਲ ਇਹਦੇ ਵਿੱਚ ਜੀ?
ਇਹਦੇ ਵਿੱਚ ਆਪਣੇ ਕੋਲ ਕਿੰਨੀਆਂ ਪੱਠਾਂ ਨੇ?
ਦਸ ਅੱਠ ਕ ਹੋਣਗੀਆਂ, ਅੱਠ ਕ ਸੱਤ ਅੱਠ ਦੂਏ ਨੇ।
ਸੱਤ ਅੱਠ ਪੱਠਾਂ ਨੇ ਬਾਈ, ਦੇਖ ਸਕਦੇ ਹੋ। ਬਾਕੀ ਬਰੀਡਰ ਬੱਚੇ ਨੇ, ਜੇ ਕਿਸੇ ਨੇ ਬੱਚੇ ਲੈਣੇ ਹੋਣ ਤਿਆਰ ਕਰਨ ਵਾਸਤੇ, ਤੇ ਪੱਠਾਂ ਵੀ ਨੇ ਬਾਈ ਜੀ ਛੋਟੀਆਂ ਨਾ। ਜੇ ਕਿਸੇ ਵੀ ਮੇਰੇ ਵੀਰ ਨੇ ਖਰੀਦਣੀਆਂ ਹੋਣ ਬਾਈ, ਸਕਰੀਨ ਦੇ ਉੱਪਰ ਨੰਬਰ ਹੈਗਾ, ਫੋਨ ਕਰ ਲਓ, ਕਿਉਂਕਿ ਬਾਈ ਜੀ ਥੋੜਾ ਹੀ ਉਹ ਆ,
ਇਹ ਉਹ ਪੱਠਾਂ ਨੇ ਜਿਹੜੀਆਂ ਪੂਰੀਆਂ, ਮਤਲਬ ਕਿ ਦੁੱਧ ਜਿਨ੍ਹਾਂ ਨੂੰ ਐ ਸਾਰਾ ਹੀ ਚੰਗਾਇਆ ਵਾ, ਸਵੇਰ ਵਾਲਾ ਵੀ ਸ਼ਾਮ।
ਸਾਰੀ ਜਗ੍ਹਾ ਹੋਇਆ। ਠੀਕ ਠੀਕ ਹੈ ਜੀ, ਦੁੱਧ ਨਾਲ ਹੀ ਭਰੀਆਂ ਹੋਈਆਂ ਨੇ।
ਹੂੰ।
ਠੀਕ ਹੈ ਜੀ, ਲੈ ਵੀ ਕਰ ਲਿਓ ਸੰਪਰਕ। ਠੀਕ ਹੈ ਜੀ, ਸਕਰੀਨ ਦੇ ਉੱਪਰ ਨੰਬਰ ਹੈਗਾ, ਕਰ ਲਓ ਸੰਪਰਕ। ਜੇ ਕਿਸੇ ਵੀ ਮੇਰੇ ਵੀਰ ਨੇ ਕੋਈ ਨਵਾਂ ਕੰਮ ਸ਼ੁਰੂ ਕਰਨਾ ਹੋਵੇ ਤਾਂ ਤੁਸੀਂ ਜਾਣਕਾਰੀ ਵੀ ਲੈ ਸਕਦੇ ਹੋ ਤੇ ਬੱਕਰੀਆਂ, ਬੱਚੇ, ਬਰੀਡਰ ਜੋ ਵੀ ਤੁਸੀਂ ਖਰੀਦਣਾ ਖਰੀਦ ਸਕਦੇ ਹੋ। ਠੀਕ ਹੈ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।